ਬਾਘਾ ਪੁਰਾਣਾ ਅੰਦਰ ਹੋਣ ਵਾਲੀਆਂ ਨਗਰ ਕੌਂਸਲ ਚੋਣਾਂ ਨੂੰ ਲੈ ਕੇ ਬਲਾਕ ਦਫ਼ਤਰ ਬਾਘਾ ਪੁਰਾਣਾ ਵਿਖੇ ਨਾਮਜ਼ਦਗੀ ਕਾਗਜ਼ ਦਾਖਲ ਕੀਤੇ ਜਾ ਰਹੇ ਸਨ। ਇਸ ਨੂੰ ਲੈ ਕੇ ਸ਼੍ਰੋਮਣੀ ਅਕਾਲੀ ਦਲ ਪਾਰਟੀ ਆਗੂਆਂ ਵੱਲੋਂ ਬਲਾਕ ਦੇ ਗੇਟ ਅੱਗੇ ਧਰਨਾ ਲਗਾ ਕੇ ਸਰਕਾਰ ਤੇ ਪ੍ਰਸ਼ਾਸਨ ਖਿਲਾਫ ਜੰਮ ਕੇ ਨਾਅਰੇਬਾਜ਼ੀ ਕੀਤੀ ਗਈ। ਇਸ ਸੰਬੰਧੀ ਪਾਰਟੀ ਆਗੂ ਹਲਕਾ ਇੰਚਾਰਜ ਜਥੇਤੀਰ ਸਿੰਘ ਮਾਹਲ ਨਾਲ ਗੱਲਬਾਤ ਕਰਾਂਗੇ, ਕੀ ਘਟਨਾ ਰਹੀ, ਕਿਉਂ ਉਹਨਾਂ ਨੇ ਧਰਨਾ ਲਗਾਇਆ, ਕੀ ਕਹਿਣਾ ਉਹਨਾਂ ਦਾ ਘਟਨਾ ਨੂੰ ਲੈ ਕੇ। ਇਸ ਮੌਕੇ ਆਮ ਆਦਮੀ ਪਾਰਟੀ ਅਤੇ ਸ਼੍ਰੋਮਣੀ ਅਕਾਲੀ ਦਲ ਦੇ ਸੰਭਾਵਿਤ ਉਮੀਦਵਾਰ ਨਾਮਜ਼ਦਗੀ ਦਾਖਲ ਕਰਨ ਲਈ ਬਲਾਕ ਦਫ਼ਤਰ ਬਾਘਾ ਪੁਰਾਣਾ ਪਹੁੰਚੇ ਸਨ, ਜਿਸ ਤੇ ਕੁਝ ਹੁੱਲੜਬਾਜ਼ੀ ਹੋਣ ਦਾ ਸਮਾਚਾਰ ਪ੍ਰਾਪਤ ਹੋਇਆ। ਜਦੋਂ ਜਾ ਕੇ ਦੇਖਿਆ ਗਿਆ ਤਾਂ ਸ਼੍ਰੋਮਣੀ ਅਕਾਲੀ ਦਲ ਵੱਲੋਂ ਗੇਟ ਅੱਗੇ ਧਰਨਾ ਲਗਾਇਆ ਹੋਇਆ ਸੀ ਅਤੇ ਪ੍ਰਸ਼ਾਸਨ ਅਧਿਕਾਰੀ ਮੌਕੇ ਤੇ ਮੌਜੂਦ ਸਨ। ਆਓ ਕਰਦੇ ਹਾਂ ਇਸ ਸੰਬੰਧੀ ਜਥੇਤੀਰ ਸਿੰਘ ਮਾਹਲਾ ਨਾਲ ਗੱਲਬਾਤ, ਕੀ ਕਹਿਣਾ ਉਹਨਾਂ ਦਾ।
ਮਾਹਲਾ ਸਾਹਿਬ, ਇੱਥੇ ਗੇਟ ਦੇ ਬਾਹਰ ਖੜੇ, ਕੀ ਮਸਲਾ ਹੈ?
ਅੱਜ ਨਗਰ ਕੌਂਸਲ ਬਾਘਾ ਪੁਰਾਣਾ ਦਾ ਦੂਸਰਾ ਦਿਨ ਆ ਨੋਮੀਨੇਸ਼ਨ ਦਾ। ਸਾਡੇ ਕਾਫੀ ਸਾਰੇ ਕੈਂਡੀਡੇਟ ਜਿਹੜੇ ਫਾਈਲਾਂ ਲੈ ਕੇ ਬਾਹਰ ਅੱਗੇ ਖੜੇ, ਬਾਰੀ ਅੱਗੇ, ਤੇ ਆਰਓ ਇਹ ਕਹਿ ਰਿਹਾ ਕਿ ਐਨਓਸੀ ਚਾਹੀਦੀ ਹੈ। ਐਨਓਸੀ ਦੀ ਕੋਈ ਜ਼ਰੂਰਤ ਨਹੀਂ ਹੁੰਦੀ। ਇਲੈਕਸ਼ਨ ਕਮਿਸ਼ਨ ਦਾ ਲਾਅ ਹੈ ਕਿ ਤੁਸੀਂ ਘੋਸ਼ਣਾ ਪੱਤਰ, ਐਫੀਡੇਵਿਟ ਲਾ ਸਕਦੇ ਹੋ ਐਨਓਸੀ ਦੀ ਜਗ੍ਹਾ। ਅਸੀਂ ਉਹਨਾਂ ਨੂੰ ਕਿਹਾ ਜੇ ਨਹੀਂ ਫਾਈਲਾਂ ਫੜਨੀਆਂ ਤਾਂ ਐਨਓਸੀ ਦਿਓ। ਉਸ ਤੋਂ ਪਹਿਲਾਂ ਆਮ ਆਦਮੀ ਪਾਰਟੀ ਦੇ ਗੁੰਡੇ ਬਾਹਰ 'ਚ ਖੜੇ ਸੀ, ਸਾਡਾ ਐਮਸੀ ਜਗਸੀਰ ਸਿੰਘ ਉਹਦੀ ਫਾਈਲ ਫੜ ਕੇ ਖੋਹ ਕੇ ਭੱਜ ਗਏ। ਉਹ ਤੋਂ ਬਾਅਦ ਅਸੀਂ ਆਏ, ਅਸੀਂ ਆ ਕੇ ਇੱਥੋਂ ਐਸਐਚਓ ਸਾਹਿਬ ਨੂੰ, ਡਿਪਟੀ ਸਾਹਿਬ ਨੂੰ ਕਿਹਾ ਕਿ ਇਹਨਾਂ ਨੂੰ ਗੁੰਡੇ ਜਿਹੜੇ ਆਮ ਆਦਮੀ ਪਾਰਟੀ ਦੇ, ਇਹਨਾਂ ਨੂੰ ਬਾਹਰ ਕੱਢੋ। ਅੱਗੇ ਇਹਨਾਂ ਨੇ ਕਤਲ ਕਰਾਤਾ ਕੋਟਲਾ ਮੇਹਰ ਸਿੰਘ ਵਾਲਾ, ਸਿੱਧੀ ਇਨਵੋਲਵਮੈਂਟ ਐਮਐਲਏ ਦੀ ਹੈ, ਸਿੱਧੀ ਇਨਵੋਲਵਮੈਂਟ ਹੈ ਰਣਜੀਤ ਜਿਹੜਾ ਇੱਥੇ ਉਹਦਾ ਪਿਸਟਲ ਚੱਲਿਆ। ਪੂਰੀ ਤਫਤੀਸ਼ ਹੈ ਜਿਹੜੀ ਉਹ ਸਾਰੀ ਐਮਐਲਏ ਦੇ ਤੇ ਉਹਦੇ ਰਣਜੀਤ ਟੀਟੂ ਦੇ ਦੁਆਲੇ ਘੁੰਮਦੀ ਹੈ। ਏਡੇ ਏਡੇ ਕਤਲ ਵੀ ਲੁਕੋ ਜਾਂਦੇ ਆ, ਇਹੋ ਜਿਹੀਆਂ ਗੱਲਾਂ ਕਰ ਜਾਂਦੇ ਕਿ ਅੱਜ ਫੇਰ ਉਹ ਗੁੰਡਾਗਰਦੀ ਜਿਹੜੀ ਅਸੀਂ ਆ ਗੇਟ ਦੇ ਬਾਹਰ ਧਰਨਾ ਲਾਇਆ, ਇੱਥੇ ਬੈਠੇ ਆ। ਮੈਂ ਸਮਝਦਾ ਕਿ ਇਹ ਕਹਿੰਦੇ ਸੀ ਆਮ ਆਦਮੀ ਪਾਰਟੀ ਲੋਕਤੰਤਰ ਦਾ ਘਾਣ, ਜੇ ਇਹਨਾਂ ਨੇ ਪਿਛਲੀ ਕਾਂਗਰਸ ਵਾਂਗੂ ਕਰਨਾ ਹੀ ਹੈ ਤਾਂ ਫਿਰ ਘਰਾਂ ਤੋਂ ਜਾ ਕੇ ਫਾਈਲਾਂ ਫੜ ਲਿਓ, ਦੂਜੇ ਜਿੰਦੇ ਲਾ ਦਿਓ। ਉਹ ਬਾਰੀ ਅੱਗੇ ਖੜੇ ਨੇ ਸਾਡੇ ਕੈਂਡੀਡੇਟ, ਉੱਥੇ ਮੁਲਾਜ਼ਮ ਕੋਈ ਨਹੀਂ ਫੜਨ ਵਾਲਾ, ਕਾਗਜ਼ ਫੜਨ ਵਾਲਾ ਕੋਈ ਨਹੀਂ, ਦੂਸਰੇ ਪਾਸੇ ਭੱਜ ਗਏ। ਇਸ ਕਰਕੇ ਸਾਰੇ ਅਫਸਰ ਸਾਹਿਬਾਨਾਂ ਨੂੰ, ਇਲੈਕਸ਼ਨ ਕਮਿਸ਼ਨ ਨੂੰ ਵੀ ਮੈਂ ਬੇਨਤੀ ਕਰਦਾ, ਸਾਰੇ ਪ੍ਰਸ਼ਾਸਨ ਨੂੰ, ਡੀਸੀ ਸਾਹਿਬ ਨੂੰ ਬੇਨਤੀ ਕਰਦਾ, ਐਸਐਸਪੀ ਸਾਹਿਬ ਨੂੰ ਬੇਨਤੀ ਕਰਦਾ ਕਿ ਇੰਨੇ ਗੁੰਡੇ ਬਾਹਰ ਖੜੇ ਆ ਕਿ ਇਹ ਕਾਹਦੇ ਵਾਸਤੇ ਆਏ ਆ?
ਇਹ ਕੀ ਲੈਣ ਵਾਸਤੇ ਆਏ ਆ? ਅਖੀਰ ਨੂੰ ਸਾਨੂੰ ਇੱਥੇ ਧਰਨਾ ਲਾਉਣਾ ਪਿਆ ਬਾਰ ਦੇ ਅੱਗੇ ਕਿ ਅਸੀਂ ਕਹਿੰਦੇ ਲਿਖ ਕੇ ਦਿਓ ਸਾਨੂੰ, ਸਾਡੀਆਂ ਫਾਈਲਾਂ ਨਹੀਂ ਫੜਨੀਆਂ। ਲਿਖ ਕੇ ਦੇਣ ਨੂੰ ਵੀ ਕੋਈ ਤਿਆਰ ਨਹੀਂ। ਐਡਾ ਲੋਕਤੰਤਰ ਦਾ ਘਾਣ ਮੈਂ ਸਮਝਦਾ ਕਿ ਪਹਿਲੀ ਵਾਰ ਵੇਖਿਆ। ਕਤਲ ਹੋ ਜਾਣ ਤਾਂ ਜਿਹੜਾ ਪਿਸਟਲ ਚੱਲਿਆ ਹੋਵੇ, ਉਹਦੀ ਥਾਂ ਕੋਈ ਪਿਸਟਲ ਹੋਰ ਪਾਉਣ। ਮੈਂ ਸਮਝਦਾ ਕਿ ਲੋਕਤੰਤਰ ਦਾ ਘਾਣ ਆ ਜਿਹੜਾ ਇਹਨਾਂ ਲੋਕਾਂ ਨੇ ਕੀਤਾ। ਐਮਐਲਏ ਨੂੰ ਮੈਂ ਦੱਸਣਾ ਚਾਹੁੰਦਾ ਕਿ ਤੈਨੂੰ ਵੀ ਇਹ ਕਿਸੇ ਨਾ ਕਿਸੇ ਦਿਨ ਦੇਣੀਆਂ ਆਉਣਗੀਆਂ, ਭੁਗਤਣੀਆਂ ਪੈਣਗੀਆਂ ਜਿਹੜੀਆਂ ਅੱਜ ਤੂੰ ਕਰਾ ਰਿਹਾ। ਇਸ ਕਰਕੇ ਆਪ ਆ ਕੇ ਇੱਥੇ ਵੇਖੇ ਕੀ ਹਾਲਾਤ ਨੇ। ਹਲਕੇ ਦਾ ਐਮਐਲਏ ਇੱਕ ਹਲਕੇ ਦੀ ਵਾਰਡ ਹੁੰਦਾ ਹੈ, ਪਰ ਜਦੋਂ ਵਾਰਡ ਹੀ ਖੇਤ ਨੂੰ ਖਾਣ ਲੱਗ ਜੇ, ਫਿਰ ਭਲਾ ਕੋਈ ਨਹੀਂ ਰਹਿੰਦਾ। ਇਸ ਕਰਕੇ ਵਿਰੋਧੀ ਧਿਰ ਦੀ ਭੂਮਿਕਾ ਨਿਭਾਉਂਦੇ ਹੋਏ ਅਸੀਂ ਆਪਦੇ ਸ਼੍ਰੋਮਣੀ ਅਕਾਲੀ ਦਲ ਦੇ 15 ਦੇ 15 ਕੈਂਡੀਡੇਟ ਜਿਹੜੇ ਫਾਈਲਾਂ ਲੈ ਕੇ ਤਿਆਰ ਨੇ, ਜਿਨ੍ਹਾਂ ਦੀਆਂ ਫਾਈਲਾਂ ਫੜ ਨਹੀਂ ਰਹੇ। ਇਸ ਕਰਕੇ ਲੋਕਾਂ ਦਾ ਫਤਵਾ ਲੈਣ, ਸਾਰਿਆਂ ਦੀਆਂ, ਸਾਰੀਆਂ ਪਾਰਟੀਆਂ ਦੀਆਂ ਮੈਂ ਸਮਝਦਾ ਕਿ ਫਾਈਲਾਂ ਫੜਨ, ਸਾਰੇ ਕੈਂਡੀਡੇਟ ਮੈਦਾਨ ਚ ਆਉਣ। ਜੇ ਇਹਨਾਂ ਨੇ ਕੁਝ ਕੀਤਾ ਤਾਂ ਲੋਕ ਇਹਨਾਂ ਨੂੰ ਵੋਟ ਪਾ ਦੇਣਗੇ, ਜੇ ਇਹਨਾਂ ਨੇ ਕੁਝ ਕੀਤਾ ਨਹੀਂ ਤਾਂ ਲੋਕਾਂ ਨੇ ਵੋਟਾਂ ਨਹੀਂ ਪਾਉਣੀਆਂ। ਲੋਕਾਂ ਵੋਟਾਂ ਪਾਉਣ ਤੋਂ ਡਰਦੇ ਕਿਉਂ ਆ? ਜਿਹੜੀਆਂ ਵੋਟਾਂ ਨਾਲ ਚੁਣ ਕੇ ਕੈਂਡੀਡੇਟ ਜਾਂਦੇ ਆ। ਅੱਜ ਪਹਿਲੀ ਵਾਰ ਵੇਖਿਆ, ਸਰਕਾਰ 15 ਸਾਲ ਸ਼੍ਰੋਮਣੀ ਅਕਾਲੀ ਦਲ ਦੀ ਵੀ ਰਹੀ, 97 ਤੋਂ 2002 ਤੱਕ, 2007 ਤੋਂ 17 ਤੱਕ। ਮੈਂ ਤਾਂ ਪਹਿਲੀ ਵਾਰ ਵੇਖਿਆ ਕਿ ਇਸ ਤਰ੍ਹਾਂ ਕਾਗਜ਼ ਪਾੜ ਦਿਓ, ਕਾਗਜ਼ ਕੈਂਸਲ ਕਰ ਦਿਓ। ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਸਮੇਂ ਹਰੇਕ ਨੂੰ ਲੋਕਤੰਤਰ ਦੇ ਵਿੱਚ ਆਉਣ ਦਾ ਟਾਈਮ ਦਿੱਤਾ ਜਾਂਦਾ ਸੀ। ਕਦੇ ਕਿਸੇ ਦੀ ਫਾਈਲ ਨਹੀਂ ਪਾਟੀ ਸੀ, ਹਰੇਕ ਦੀ ਨੋਮੀਨੇਸ਼ਨ ਹੁੰਦੀ ਸੀ, ਲੋਕ ਫਤਵਾ ਦਿੰਦੇ ਸੀ। ਲੋਕ ਫਤਵੇ ਦਾ ਸਤਿਕਾਰ ਕਰਨਾ ਚਾਹੀਦਾ। ਜੇ ਅੱਜ ਲੋਕ ਇਹਨਾਂ ਨੂੰ ਵੋਟਾਂ ਪਾਉਣੀਆਂ ਚਾਹੁੰਦੇ ਆ ਤਾਂ ਫਿਰ ਸਾਰਿਆਂ ਨੂੰ ਭਰ ਦਿਓ ਕਾਗਜ਼, ਕਾਗਜ਼ ਭਰ ਕੇ ਸਾਰੀਆਂ ਪਾਰਟੀਆਂ ਮੈਦਾਨ ਚ ਆਉਣ ਤੇ ਪਤਾ ਲੱਗੂ ਕਿਹੜਾ ਕਿੰਨੇ ਪਾਣੀ 'ਚ ਆ, ਕਿਹੜਾ ਕਿੰਨੇ ਪਾਣੀ 'ਚ ਆ। ਇਸ ਕਰਕੇ ਅੱਜ ਬਹੁਤ ਵੱਡਾ ਲੋਕਤੰਤਰ ਦਾ ਘਾਣ ਹੋ ਰਿਹਾ, ਲੋਕਤੰਤਰ ਦਾ ਕਤਲ ਹੋ ਰਿਹਾ।
ਰਣਜੀਤ ਸਿੰਘ ਜੀ, ਇੱਥੇ ਫਾਰਮ ਭਰੇ ਜਾ ਰਹੇ ਬਲਾਕ 'ਚ, ਕੀ ਕਹਿਣਾ ਇਸ ਸੰਬੰਧ ਵਿੱਚ?
ਫਾਰਮ ਭਰੇ ਜਾ ਰਹੇ, ਬਹੁਤ ਵਧੀਆ ਅਮਨ ਅਮਾਨ ਨਾਲ ਫਾਰਮਾਂ ਦੀ ਜਿਹੜੀ ਪ੍ਰਕਿਰਿਆ ਸੀ ਭਰਨ ਦੀ, ਉਹ ਚੱਲ ਰਹੀ ਸੀਗੀ। ਇੱਥੇ ਕੁਛ ਕੁ ਅਕਾਲੀ ਦਲ ਦੇ ਮੋਹਤਬਰ ਬੰਦੇ ਆਏ, ਜਿਨ੍ਹਾਂ ਦੇ ਹੱਥ ਵਿੱਚ ਕਾਫੀ ਕੈਂਡੀਡੇਟਾਂ ਦੀਆਂ ਫਾਈਲਾਂ ਸੀਗੀਆਂ ਇਕੱਠੀਆਂ।
ਅੱਛਾ ਜੀ।
ਜਦੋਂ ਅੰਦਰਲੇ ਪ੍ਰਸ਼ਾਸਨ ਨੇ ਰੋਕਿਆ ਵੀ ਇੱਕ ਕੈਂਡੀਡੇਟ ਹੀ ਆਪਦੀ ਸਿੰਗਲ ਸਿੰਗਲ ਫਾਈਲ ਭਰ ਸਕਦਾ, ਤੇ ਇਹਨਾਂ ਦੇ ਕੁਛ ਅਕਾਲੀ ਦਲ ਦੇ ਜਿਹੜੇ ਸੀਗੇ ਵਰਕਰ ਸੀਗੇ, ਉਹਨਾਂ ਨੇ ਹੁੱਲੜਬਾਜ਼ੀ ਕੀਤੀ ਤੇ ਪ੍ਰਸ਼ਾਸਨ ਨੇ ਆ ਕੇ ਉਹ ਮੌਕਾ ਕੰਟਰੋਲ ਕਰ ਲਿਆ ਤੇ ਉਹ ਕਾਰਵਾਈ ਹੁਣ ਵੈਸੇ ਚੱਲ ਰਹੀ ਹੈ, ਵਧੀਆ ਪ੍ਰਕਿਰਿਆ।
ਹੁਣ ਮਾਹੌਲ ਕਿਸ ਤਰ੍ਹਾਂ ਦਾ ਜੀ ਇੱਥੇ?
ਚੱਲ ਰਿਹਾ ਜੀ, ਵਧੀਆ ਚੱਲ ਰਿਹਾ।
ਹੋਰ ਇਸ ਨੂੰ ਲੈ ਕੇ ਕੀ ਕਹਿਣਾ ਚਾਹੋਗੇ, ਚੋਣਾਂ ਨੂੰ ਲੈ ਕੇ?
ਵਧੀਆ ਜੀ, ਅਮਨ ਅਮਾਨ ਨਾਲ ਚੋਣਾਂ ਹੋਣਗੀਆਂ, ਜਿਵੇਂ ਐਮਐਲਏ ਸਾਹਿਬ ਨੇ ਪਹਿਲਾਂ ਹੀ ਕਿਹਾ ਸੀਗਾ ਵੀ ਚੋਣਾਂ ਵਧੀਆ ਅਮਨ ਅਮਾਨ ਤਰੀਕੇ ਨਾਲ ਹੋਣਗੀਆਂ, ਵਧੀਆ ਤਰੀਕੇ ਨਾਲ ਹੋਣਗੀਆਂ, ਕੋਈ ਚੱਕਰ ਨਹੀਂ।
ਹਾਂਜੀ ਰਾਮ ਜੀ, ਇੱਥੇ ਫਾਰਮ ਭਰਨ ਆਏ ਹੋ?
ਹਾਂਜੀ, ਫਾਰਮ ਭਰਨ ਆਏ ਜੀ।
ਕਿਹੜੇ ਵਾਰਡ ਚੋਂ ਫਾਰਮ ਭਰ ਰਹੇ ਹੋ?
9 ਨੰਬਰ ਚੋਂ ਜੀ।
ਕਿਸ ਤਰ੍ਹਾਂ ਮਾਹੌਲ ਇੱਥੇ ਜੀ?
ਮਾਹੌਲ ਬਿਲਕੁਲ ਸ਼ਾਂਤੀਪੂਰਵਕ ਆ ਜੀ। ਇੱਥੇ ਪਹਿਲਾਂ ਕੁਝ ਸ਼ਰਾਰਤੀ ਅਨਸਰਾਂ ਨੇ ਹੁੱਲੜਬਾਜ਼ੀ ਕਰਨ ਦੀ ਕੋਸ਼ਿਸ਼ ਕੀਤੀ ਆ, ਪਰ ਪੁਲਿਸ ਪ੍ਰਸ਼ਾਸਨ ਦਾ ਪੂਰਾ ਕੰਟਰੋਲ ਆ, ਡੀਐਸਪੀ ਸਾਹਿਬ ਦਾ, ਐਸਐਚਓ ਸਾਹਿਬ ਦਾ ਪੂਰਾ ਕੰਟਰੋਲ ਆ, ਉਹਨਾਂ ਨੂੰ ਭਜਾਇਆ ਗਿਆ ਵਾ। ਹੁਣ ਕਾਗਜ਼ ਪੂਰੇ ਤਰੀਕੇ ਨਾਲ ਭਰੇ ਜਾਣਗੇ। ਸਾਡੇ ਐਮਐਲਏ ਸਾਹਿਬ ਅੰਮ੍ਰਿਤਪਾਲ ਸੁਖਾਨੰਦ ਜੀ ਕਹਿੰਦੇ ਆ ਵੋਟਾਂ ਚੰਗੀ ਤਰ੍ਹਾਂ ਕਰਾਈਆਂ ਜਾਣਗੀਆਂ, ਸਾਰੇ ਬਹੁਤ ਅਮਨ ਸ਼ਾਂਤੀ ਨਾਲ ਕਰਾਈਆਂ ਜਾਣਗੀਆਂ।
ਹਾਂਜੀ ਧਰਮਿੰਦਰ ਜੀ, ਇੱਥੇ ਬਲਾਕ ਚ ਆਏ ਹੋ?
ਹਾਂਜੀ।
ਫਾਈਲ ਜਮ੍ਹਾਂ ਕਰਾਉਣ ਆਏ ਸੀ?
ਹਾਂਜੀ, ਜਮ੍ਹਾਂ ਕਰਾਉਣਾ।
ਕਿਸ ਤਰ੍ਹਾਂ ਮਾਹੌਲ ਹੈ ਜੀ ਇੱਥੇ, ਕੀ ਕਹਿਣਾ ਚਾਹੁੰਦੇ ਹੋ?
ਮਾਹੌਲ ਬਹੁਤ ਵਧੀਆ ਜੀ, ਸੁੱਖ ਸ਼ਾਂਤੀ ਹੈ ਜੀ, ਸਾਰਾ ਕੁਝ ਵਧੀਆ ਚੱਲ ਰਿਹਾ।
ਥੋੜ੍ਹੀ ਦੇਰ ਪਹਿਲਾਂ ਇੱਥੇ ਕੋਈ ਝਗੜਾ ਹੋਣ ਦਾ ਸਮਾਚਾਰ ਪ੍ਰਾਪਤ ਹੋਇਆ ਸੀ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਉਹ ਤਾਂ ਬਸ ਜੀ ਇੱਕ ਮਤਲਬ ਕਿ ਅਸੀਂ ਲਾਈਨ 'ਚ ਖੜੇ ਸੀਗੇ ਤੇ ਦੂਜੀ ਵਿਰੋਧੀ ਪਾਰਟੀ ਆਈ ਆ ਤੇ ਉਹ ਇੱਕੋ ਦਮ ਸਾਡੇ ਉੱਤੋਂ ਦੀ ਹੋ ਕੇ ਆਪਦੀਆਂ ਫਾਈਲਾਂ ਫੜਾਉਣ ਲੱਗ ਗਏ। ਅਸੀਂ ਚਾਰ ਪੰਜ ਛੇ ਜਣੇ ਲਾਈਨ 'ਚ ਖੜੇ, ਉੱਤੋਂ ਦੀ ਹੋ ਕੇ ਆਪਦੀਆਂ ਤਿੰਨ ਚਾਰ ਫਾਈਲਾਂ ਫੜਾਤੀਆਂ ਉਹਨਾਂ ਨੇ। ਉੱਥੋਂ ਰੌਲਾ ਪਿਆ ਵੀ ਲਾਈਨ 'ਚ ਲੱਗੋ ਭਾਈ, ਅਧਿਕਾਰ ਆ ਸਾਰਿਆਂ ਦਾ, ਲਾਈਨ 'ਚ ਲੱਗ ਕੇ ਤੁਸੀਂ ਫਾਈਲ ਦੇ ਦਿਓ, ਸਾਨੂੰ ਕੋਈ ਇਤਰਾਜ਼ ਨਹੀਂ।
ਹਾਂਜੀ।
ਹਾਂਜੀ।
ਹੁਣ ਇੱਥੇ ਕਿਸ ਤਰ੍ਹਾਂ ਮਾਹੌਲ ਚੱਲ ਰਿਹਾ?
ਹੁਣ ਸੁੱਖ ਸ਼ਾਂਤੀ ਹੈ ਜੀ, ਵਧੀਆ ਬੈਠੇ ਅਫਸਰ ਕਰੀ ਜਾਂਦੇ ਫਾਈਲਾਂ ਚੈੱਕ। ਮੇਰੀ ਫਾਈਲ 'ਚ ਦੋ ਨੁਕਸ ਨਿਕਲੇ, ਮੈਂ ਸਹੀ ਕਰਾਉਣ ਚੱਲਿਆ ਸੀ ਹੁਣ ਬਸ।
ਠੀਕ ਹੈ।
ਹਾਂਜੀ।
ਇੰਸਪੈਕਟਰ ਸਾਹਿਬ, ਬਾਘਾ ਬਲਾਕ ਵਿੱਚ ਅੱਜ ਨਾਮਜ਼ਦਗੀ ਦਾਖਲ ਹੋ ਰਹੀ ਸੀ, ਇੱਥੇ ਕੁਝ ਹੁੱਲੜਬਾਜ਼ੀ ਹੋਣ ਦਾ ਸਮਾਚਾਰ ਪ੍ਰਾਪਤ ਹੋਇਆ, ਇਸ ਸੰਬੰਧ ਵਿੱਚ ਕੀ ਕਹਿਣਾ ਚਾਹੁੰਦੇ ਆ?
ਨਹੀਂ, ਇੱਥੇ ਠੀਕ ਹੈ, ਸਾਡੀ ਲਾਅ ਐਂਡ ਆਰਡਰ ਦੀ ਜਿਹੜੀ ਸਥਿਤੀ ਬਿਲਕੁਲ ਸਹੀ ਚੱਲ ਰਹੀ ਹੈ। ਕੁਝ ਫਾਈਲਾਂ ਜਿਹੜੀਆਂ ਇਹਨਾਂ ਨੇ ਅੰਦਰ ਗਈਆਂ ਸੀਗੀਆਂ, ਉਹ ਐਲੀਗੇਸ਼ਨ ਲਾ ਰਹੇ ਸੀ ਕਿ ਸਾਡੀਆਂ ਫਾਈਲਾਂ ਜਿਹੜੀਆਂ ਰਿਜੈਕਟ ਕਰ ਰਹੇ ਨੇ, ਪਰ ਉਹ ਜਿਹੜੀਆਂ ਇਹਨਾਂ ਦੀਆਂ ਫਾਈਲਾਂ ਇੱਥੇ ਅੰਦਰ ਸਬਮਿਟ ਹੋ ਗਈਆਂ। ਉਸ ਟਾਈਮ ਥੋੜ੍ਹਾ ਜਿਹਾ ਇਹਨਾਂ ਨੇ ਹੰਗਾਮਾ ਟਾਈਪ ਕੀਤਾ ਸੀਗਾ, ਬਟ ਹੁਣ ਠੀਕ ਹੈ, ਕੋਈ ਐਸੀ ਪ੍ਰੋਬਲਮ ਨਹੀਂ ਹੈਗੀ। ਸਾਰੇ ਜਿਹੜੇ ਅਕਾਲੀ ਦਲ ਦੀਆਂ ਫਾਈਲਾਂ ਵੀ ਚਾਰ ਪੰਜ ਜਿਹੜੀਆਂ ਇਹਨਾਂ ਨੇ ਦਿੱਤੀਆਂ ਅਤੇ ਦੂਸਰੀ ਪਾਰਟੀਆਂ ਵਾਲੇ ਫਾਈਲਾਂ ਜਿਹੜੀਆਂ ਅੰਦਰ ਇਹਨਾਂ ਨੇ ਦਿੱਤੀਆਂ ਹੋਈਆਂ, ਤੇ ਬਾਹਰ ਜਿਹੜੀ ਸਿਚੁਏਸ਼ਨ ਉਹ ਬਿਲਕੁਲ ਪੀਸਫੁਲ ਹੈ, ਕਿਸੇ ਤਰ੍ਹਾਂ ਦੀ ਕੋਈ ਲੜਾਈ ਝਗੜਾ ਜਾਂ ਕੁਛ ਇਹੋ ਜਿਹਾ ਨਹੀਂ ਹੋਇਆ।
ਇੰਸਪੈਕਟਰ ਸਾਹਿਬ, ਬਾਘੇ ਨਗਰ ਕੌਂਸਲ ਚੋਣਾਂ ਆ ਗਈਆਂ, ਇਸ ਨੂੰ ਲੈ ਕੇ ਲੋਕਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਅਸੀਂ ਤਾਂ ਬਿਲਕੁਲ ਅਸੀਂ ਹੁਣ ਪਹਿਲਾਂ ਇਹੀ ਮੈਸੇਜ ਦਿੰਦੇ ਹਾਂ ਕਿ ਪਹਿਲਾਂ ਸਭ ਤੋਂ ਜਿਹੜਾ ਜ਼ਰੂਰੀ ਕੰਮ ਹੈ ਕਿ ਜਿਹੜੇ ਵੈਪਨ ਚੱਲ ਰਹੇ ਆ, ਅਸੀਂ ਉਹ ਜਮ੍ਹਾਂ ਕਰਵਾ ਰਹੇ ਹਾਂ, ਵੀ ਵੱਧ ਤੋਂ ਵੱਧ ਸਾਡੀ ਬੇਨਤੀ ਹੈ ਕਿ ਵੈਪਨ ਆਪਦੇ ਬਿਲਕੁਲ ਜਮ੍ਹਾਂ ਕਰਾਉਣ ਤਾਂ ਜੋ ਕਿ ਇਲੈਕਸ਼ਨ ਦੇ ਵਿੱਚ ਕੋਈ ਇਹੋ ਜਿਹੀ ਅਣਸੁਖਾਵੀਂ ਘਟਨਾ ਨਾ ਵਾਪਰ ਸਕੇ। ਤੇ ਅਸੀਂ ਪੂਰਾ ਫੋਰਸ ਬਾਹਰੋਂ ਮੰਗਾਈ ਹੋਈ ਹੈ, ਲਾਅ ਐਂਡ ਆਰਡਰ ਦੀ ਸਥਿਤੀ ਨੂੰ ਪੂਰਾ ਮੇਨਟੇਨ ਰੱਖਿਆ ਜਾਊਗਾ। ਕਿਸੇ ਤਰ੍ਹਾਂ ਦਾ ਜਿਹੜਾ ਸ਼ਰਾਰਤੀ ਅਨਸਰ ਹੈਗੇ ਆ, ਉਹਨਾਂ ਦੇ ਖਿਲਾਫ ਅਸੀਂ ਸਖਤ ਐਕਸ਼ਨ ਲੈ ਰਹੇ ਹਾਂ। ਜਿਹੜੇ ਇਲੈਕਸ਼ਨ ਦੇ ਵਿੱਚ ਪੁਰਾਣੇ ਜਿਹੜੇ ਝਗੜਾ ਕਰਨ ਵਾਲੇ ਹੈਗੇ ਆ, ਅਸੀਂ ਉਹਨਾਂ ਦੀ 751 ਵਗੈਰਾ ਕਰਵਾ ਰਹੇ ਹਾਂ, ਉਹਨਾਂ ਨੂੰ ਪਾਬੰਦ ਕਰਾ ਰਹੇ ਹਾਂ ਐਸਡੀਐਮ ਸਾਹਿਬ ਤੋਂ। ਬਾਕੀ ਠੀਕ ਠਾਕ ਚੱਲ ਰਿਹਾ ਸਰ।
ਓਕੇ ਸਰ, thank. ਜਨਾਬ, ਅੱਜ ਫਾਰਮ ਭਰਨੇ ਪਹਿਲਾ ਦਿਨ ਸੀ, ਕਿੰਨੇ ਕੁ ਫਾਰਮ ਜਮ੍ਹਾਂ ਹੋਏ ਇੱਥੇ ਜੀ?
ਸਾਡੇ ਕੋਲ 7-8 ਫਾਈਲਾਂ ਆਈਆਂ ਸੀਗੀਆਂ ਜੀ।
ਹਾਂਜੀ।
ਉਹ ਅਧੂਰੀਆਂ ਸੀ, ਐਕਸੈਪਟ ਨਹੀਂ ਕੀਤੀ ਜੀ।
ਅੱਜ ਪਹਿਲੇ ਕੋਈ ਫਾਰਮ ਜਮ੍ਹਾਂ ਨਹੀਂ ਹੋਇਆ ਬਾਘਾ ਆਪਣੇ ਜੀ?
ਨਹੀਂ ਹੋਇਆ ਜੀ।
Okay sir.
ਜ਼ਿੰਮੇਵਾਰੀ ਸਾਡੀ ਕਰਕੇ ਖੜੇ ਆ। ਇਹ ਗੱਲ ਸੁਣਨੀ ਯਾਰ, ਇੱਕ ਮਿੰਟ, ਸਹੀ ਬੋਲਦੇ ਆ, ਸਹੀ ਬੋਲਦੇ ਆ। ਅਸੀਂ ਟਿੰਕੂ ਕੀ ਕਰਦਾ ਵਿੱਚ?
ਰਾਜੀ ਗੱਲ ਇਹ ਹੈ, ਬੰਦੇ ਬਾਹਰਲੇ ਤਾਂ ਹੀ ਕਿਹਾ, ਕਿਸੇ ਹੋਰ ਨਹੀਂ ਕਿਹਾ।
ਤੁਹਾਨੂੰ ਪਹਿਲਾਂ ਕਿਹਾ, ਤੁਹਾਡੀ ਜ਼ਿੰਮੇਵਾਰੀ
ਹੈ। ਪਹਿਲਾਂ ਕਿਹਾ, ਫੜ ਜਾ ਇੱਕ ਮਿੰਟ। ਤੁਸੀਂ ਕਿਹਾ ਨਾ ਮੈਨੂੰ, ਮੈਂ ਉੱਠਿਆ ਨਾ ਉੱਥੇ ਉਧਰ ਨੂੰ ਯਾਰ, ਤੁਸੀਂ ਰੌਲਾ ਪਾ ਲਿਆ।
ਜੀ ਰੌਲਾ ਨਹੀਂ, ਰੌਲਾ
ਯਾਰ ਭਾਈ, ਰੌਲਾ
ਮਾਲਕਾਂ ਦਾ ਕੌਣ ਆ? ਮਾਲਕਾਂ ਦਾ ਕੌਣ ਆ? ਯਾਰ ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਹੋਰ ਬਣਾ ਲਓ, ਬਣਾਓ ਬੰਦੇ, ਤੁਹਾਡੇ ਤੇ ਕਤਲ ਪਊਗਾ ਤੁਹਾਡੇ ਤੇ।
ਅੱਗੇ ਨਹੀਂ ਮਰਿਆ ਬੰਦਾ।
ਗੱਲ ਕਰਨ ਦਾ ਤਰੀਕਾ ਤਾਂ ਹੁੰਦਾ, ਗੱਲ ਕਰਨ ਦਾ ਤਰੀਕਾ
ਗੱਲ
ਤਾਂ ਮੈਂ ਕੱਢ ਦੂੰਗਾ।
ਬਾਕੀ ਸਰਦਾਰ ਜੀ, ਜੇ ਕਿਤੇ ਗਲਤੀ ਹੁੰਦੀ ਤਾਂ ਹੀ ਰੌਲਾ ਪੈਂਦਾ ਹੈਗਾ, ਉਹ ਨਹੀਂ ਪੈਂਦਾ ਹੈਗਾ ਰੌਲਾ।
ਰੌਲਾ ਪੈਣਾ ਸੁਭਾਵਿਕ ਹੈ, ਮੈਨੂੰ ਕੋਈ ਇਤਰਾਜ਼ ਨਹੀਂ।
ਹਾਂਜੀ।
ਗੱਲ ਕਰਨ ਦਾ ਲਹਿਜਾ ਠੀਕ ਹੋਣਾ।
ਨਹੀਂ, ਲਹਿਜਾ
ਅਸੀਂ ਮਾੜਾ ਨਹੀਂ ਬੋਲਦੇ, ਅਸੀਂ ਕੋਈ ਲਫ਼ਜ਼ ਥੋੜੇ ਬੋਲਦੇ ਤੁਹਾਨੂੰ ਮਾੜਾ, ਪਰ ਇਹ ਤਾਂ ਕਵਾਂਗੇ ਜੇ ਗਲਤ ਕੰਮ ਕਰਾਓਗੇ ਤਾਂ।
ਬਿਲਕੁਲ, ਅਸੀਂ ਕੋਈ ਗਲਤ ਕੰਮ ਨਾ ਕਰਾਉਣਾ ਨਾ ਆਰਾਮ ਨਾਲ ਖੜੋ ਤੁਸੀਂ, ਬੈਠਣਾ ਬੈਠੋ, ਖੜਨਾ ਖੜੋ।
ਠੀਕ ਹੈ, ਫਿਰ ਨਹੀਂ ਕਰਾਉਣਾ।
ਤੁਸੀਂ ਆਬਜੈਕਸ਼ਨ ਕਰਦਾ, ਮੈਂ ਚੈੱਕ ਕਰ ਲੈਣਾ।
ਹਾਂ, ਕਰੋ ਜੀ, ਕਰੋ। ਲਿਆਓ ਉਹਨਾਂ ਨੂੰ ਬਾਹਰ।
ਹੱਦ ਲੈ ਗਈ ਯਾਰ, ਇਹਨੇ ਨਾਲ ਗੱਲ ਕਰਦੇ ਆ ਉਹਨੇ ਆਪਾਂ।
ਗੱਲ ਹੋ ਗਈ ਨਾ, ਗੱਲ ਖਤਮ ਹੋ ਗਈ ਨਾ, ਖਤਮ ਹੋ ਗਈ, ਕੱਢੋ ਬਾਹਰ।
ਬਸ ਫਿਰ ਹੁਣ ਤੁਸੀਂ ਕਿਉਂ ਏਦਾਂ ਕਰ ਰਹੇ ਹੋ?
ਕੱਢੋ ਬਾਹਰ।
ਮੈਂ ਚੈੱਕ ਕਰ ਲੈਣਾ, ਮੈਂ ਚੈੱਕ ਕਰ ਲੈਣਾ, ਜੇ ਕੋਈ ਕੱਢਣ ਵਾਲਾ ਹੋਇਆ ਮੈਂ ਕੱਢ ਦੂੰਗਾ।
ਕੱਢੋ। ਕੱਢਣਾ ਤਾਂ ਹੈਗੇ ਜੀ, ਮਾਲਕਾਂ ਦੇ ਬੰਦੇ ਆ।
ਕੋਈ ਗੱਲ ਨਹੀਂ ਜੀ, ਕੋਈ ਗੱਲ ਨਹੀਂ।
ਕੱਢੋ ਸਾਡ ਸਾਹਿਬ।
ਕੋਈ ਗੱਲ ਨਹੀਂ, ਦੇਖ ਲੈਂਦੇ।
ਸਾਡੇ ਕੱਲਿਆਂ ਤੇ ਨਾ ਲਾਗੂ ਕਰੋ ਇਹ ਗੱਲ।
ਕੀ ਮਸਲਾ, ਤੁਸੀਂ ਖੜੇ ਇੱਥੇ?
ਹੈ ਕਾਫੀ ਭਰਨ ਖੜੇ ਆ।
ਅੱਛਾ, ਅੰਦਰ ਕੋਈ ਹੈ ਨਹੀਂ ਗੱਲ ਲੈਣਾ ਅਫਸਰ? ਕਿੰਨਾ ਟਾਈਮ ਹੋ ਖੜੇ ਤੁਹਾਨੂੰ?
ਬਾਈ ਜੀ, ਸਵੇਰ ਦੇ ਖੜੇ ਆ ਤੇ ਜਿਹੜੇ ਜਿੰਨੇ ਵੀ ਅਫਸਰ ਬੈਠੇ ਸੀਗੇ ਉਹ ਪਰਲੀ ਸ਼ਿਫਟ ਹੋ ਗਏ ਆ। ਉਧਰ ਆਮ ਆਦਮੀ ਪਾਰਟੀ ਦੀ ਲਾਈਨ ਲੱਗੀ ਆ। ਪਹਿਲਾਂ ਇੱਧਰ ਬੈਠੇ ਸੀਗੇ, ਹੁਣ ਉਹਨਾਂ ਨੇ ਉਧਰ ਦੂਸਰੇ ਪਾਸੇ ਲਾਈਨ ਬਣਾ ਲਈ ਆ। ਅਸੀਂ ਸਵੇਰ ਦੇ ਖੜੇ ਆ, ਇੱਕ ਵੀ ਬੰਦਾ ਨਹੀਂ। ਦੋ ਤਿੰਨ ਬੰਦੇ ਸੀ, ਉਹ ਵੀ ਉਧਰ ਚਲੇ ਗਏ।